ਜੀ, ਅੱਜ ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਜਿਹੜਾ ਇੱਕ ਪਹਿਲ ਕਦਮੀ ਕੀਤੀ ਗਈ ਹੈ, ਸੰਗਤਾਂ ਨੂੰ ਜਿਹੜਾ ਵਾ ਵੀ ਹਰ ਹਲਕੇ ਦੇ ਵਿੱਚੋਂ ਨਤਮਸਤਕ ਹੋ ਕੇ ਆਉਣ, ਜਿੱਥੇ ਜਿੱਥੇ ਵੀ ਇਹਨਾਂ ਦੇ ਮਨ ਕਰਦਾ ਸੀ ਇਹਨਾਂ ਨੇ ਨੋਟ ਕਰਾਇਆ। ਔਰ ਸਾਡੀ ਕੋਸ਼ਿਸ਼ ਹੈ ਵੀ ਅੱਜ ਜਿਹੜਾ ਅਨੰਦਪੁਰ ਸਾਹਿਬ ਤੇ ਸ਼੍ਰੀ ਹਰਿਮੰਦਰ ਸਾਹਿਬ ਨੂੰ ਜਿਹੜੀਆਂ ਬੱਸਾਂ ਜਾ ਰਹੀਆਂ ਨੇ, ਔਰ ਇਹ ਬੜਾ ਵੱਡਾ ਉਪਰਾਲਾ, ਔਰ ਸੰਗਤਾਂ ਦੇ ਚਿਹਰੇ ਤੇ ਨੂਰ ਵੱਖਰਾ ਵੇਖਣ ਨੂੰ ਮਿਲ ਰਿਹਾ, ਇੱਕ ਖੁਸ਼ੀ ਦੀ ਲਹਿਰ ਵੱਖਰੀ ਮਿਲ ਰਹੀ ਹੈ, ਕਿਉਂਕਿ ਸਾਰੇ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ, ਰਾਤ ਸੌਣ ਦਾ, ਖਾਣ ਪੀਣ ਦਾ, ਜਾ ਕੇ ਬਸ ਦਰਸ਼ਨ ਕਰਨ, ਪਰਮਾਤਮਾ ਅੱਗੇ ਹਾਜ਼ਰੀ ਲਵਾਉਣ ਤੇ ਫਿਰ ਆਪਣੇ ਘਰ ਨੂੰ ਵਾਪਸ।
ਕਿੰਨੀਆਂ ਕੁ ਸੰਗਤਾਂ ਦਾ ਜਿਹੜਾ ਜੱਥਾ ਰਵਾਨਾ ਹੁੰਦਾ?
ਇਹ ਘੱਟੋ ਘੱਟ ਨੇ ਜੀ 40 43, 43, 43 ਜਿਹੜੀਆਂ ਸਾਡੇ ਸੰਗਤਾਂ ਨੇ ਜਿਹੜੀਆਂ ਉਹ ਜਾ ਰਹੀਆਂ ਨੇ।
43।
ਔਰ ਮੈਨੂੰ ਤਾਂ ਪਹਿਲਾਂ ਇਹ ਲੱਗਦਾ ਸੀ ਵੀ ਇਹ ਨਾ ਹੋਵੇ ਵੀ ਰਜੇਵੇਂ ਬੜੇ ਨੇ, ਅੱਜ ਦਾ ਸਮਾਂ ਜਿਹੜਾ ਬਹੁਤ ਬਿਜ਼ੀ ਆ, ਹਰ ਕੋਈ ਬਿਜ਼ੀ ਰਜੇਵਿਆਂ 'ਚ ਆ, ਪਰ ਉਹ ਮੈਨੂੰ ਹੁਣ ਇੱਥੇ ਪਤਾ ਲੱਗਾ ਦਫ਼ਤਰ 'ਚ ਆ ਕੇ ਵੀ ਬੱਸ ਛੋਟੀ ਪੈ ਗਈ ਹੈ ਸਾਡੀ, ਪਰ ਅਗਲੀ ਵਾਰੀ ਪ੍ਰਾਪਰਲੀ ਇੰਤਜ਼ਾਮ ਹੋਰ ਵੱਧ ਕਰਾਂਗੇ ਆਪਾਂ। ਔਰ ਖੁਸ਼ੀ ਇਸ ਗੱਲ ਦੀ ਹੈ ਵੀ ਜਿਹੜਾ ਇਹ ਵੀ ਸਾਰਾ ਜਿਹੜਾ ਪਲਾਨ ਜਿਹੜਾ ਹੋਇਆ, ਇਹ ਆਪ ਸੰਗਤਾਂ ਆਪ ਮੁਹਾਰੇ ਆ ਕੇ ਇਹਨਾਂ ਨੇ ਆਪੋ ਆਪਣਾ ਨਾਂ ਨੰਬਰ ਨੋਟ ਕਰਾਇਆ।
ਤੇ ਕਿੱਟਾਂ ਦਿੱਤੀਆਂ ਜਾ ਰਹੀਆਂ ਉਹਦੇ ਬਾਅਦ?
ਬਿਲਕੁਲ ਜੀ, ਜੋ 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 ਸਰਕਾਰ ਵੱਲੋਂ ਸਮਾਨ ਮੁਹੱਈਆ ਕਰਾ ਰਹੇ ਆ ਵੀ ਸਾਡੀ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਆਵੇ। ਠੀਕ ਹੈ ਜੀ।
ਚਲੋ।
ਹਮੇਸ਼ਾ ਹੀ ਇਹਨੇ ਬਹੁਤ ਯਾਤਰਾ ਕਰਾਈ, ਸਭ ਜਗ੍ਹਾ ਦੀ ਪਹਿਲੇ ਵੀ ਕੀਤੀ ਹੋਈ ਆ ਤੇ ਅੱਜ ਵੀ ਚਲੋ ਪਰਮਾਤਮਾ ਦੀ ਦਇਆ ਨਾਲ ਜਾਂ ਸਰਕਾਰ ਦੀ ਜਾ ਰਹੇ ਹਾਂ।
ਮੁੱਖ ਮੰਤਰੀ ਯਾਤਰਾ ਦੇ ਤਹਿਤ ਅੱਜ
ਅੱਜ ਸੰਗਤਾਂ ਦੇ ਨਾਲ ਜਾਇਆ ਜੀ, ਬਾਕੀ ਸੰਗਤਾਂ ਦੇ ਨਾਲ, ਸ਼ਹਿਰ ਵਾਸੀਆਂ, ਪਿੰਡ ਵਾਸੀਆਂ ਦੇ ਨਾਲ ਚੱਲੇ?
ਹਾਂਜੀ, ਰੋਜ਼ ਸੰਗਤਾਂ ਦੇ ਨਾਲ ਜਾ
ਬੱਸ ਜਿਹੜੀ ਹੈ ਬਟਾਲਾ ਤੋਂ ਵਿਧਾਇਕ ਅਮਰ
ਕਿਸ ਤਰੀਕੇ ਦਾ ਵੇਖਦੇ ਹੋ
ਉਪਰਾਲਾ ਬਹੁਤ ਵਧੀਆ
ਸ਼ੈਰੀ ਕਲਸੀ ਵੱਲੋਂ ਕੀਤੀ ਜਾ ਰਹੀ ਆ ਔਰ ਯਾਤਰੀਆਂ ਨੂੰ ਜਿਹੜਾ ਇਹ ਸ਼੍ਰੀ ਅੰਮ੍ਰਿਤਸਰ ਸਾਹਿਬ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਵਾ।
ਨਾਮ ਦੱਸ ਦੇ, ਕਿੱਥੋਂ ਆਏ ਹੋ?
ਕੀ ਨਾਮ ਤੁਹਾਡਾ?
ਦਵਿੰਦਰ ਕੌਰ।
ਕਿਹੜੀ ਜਗ੍ਹਾ ਤੋਂ ਆਏ ਹੋ?
ਸਿੰਬਲ ਚੌਂਕ, ਖੂਹੀ ਵਾਲੀ ਗਲੀ।
ਅੱਛਾ, ਕਿੱਥੇ ਚੱਲੇ ਹੋ ਤੇ ਕੌਣ ਲੈ ਕੇ ਚੱਲਾ?
ਅਸੀਂ ਅਨੰਦਪੁਰ MLA ਸਾਹਿਬ ਲੈ ਕੇ ਚੱਲੇ।
ਅੱਗੇ ਕਦੀ ਗਏ?
ਨਹੀਂ, ਪਹਿਲੀ ਵਾਰੀ ਚੱਲੇ।
ਕਿੱਦਾਂ ਦਾ ਅਰੇਂਜਮੈਂਟ ਹੈਗਾ?
ਠੀਕ ਹੈ, ਆਂਦੇ ਰੋਟੀ ਪਾਣੀ ਸਾਰਾ ਸਹੀ ਸਹੀ ਹੈ।
ਕੀ ਕਾਰਨ ਸੀ ਤੁਸੀਂ ਪਹਿਲਾਂ ਨਹੀਂ ਜਾ ਸਕੇ ਕਿਤੇ?
ਮਜਬੂਰੀਆਂ ਘਰਾਂ ਦੀਆਂ ਹੁੰਦੀਆਂ ਹੀ ਆ, ਹੁਣ ਸ਼ੈਰੀ ਕਲਸੀ ਨੇ ਬਣਨਾ ਹੀ, ਸਾਨੂੰ ਖੜਨਾ ਹੀ।
ਕੀ ਕੀ ਇੰਤਜ਼ਾਮ ਇੱਥੇ ਹੋਣਗੇ?
ਬਸ ਆਂਦੀ ਰੋਟੀ ਪਾਣੀ ਸਭ ਕੁਝ ਸਹੀ ਸਹੀ ਹੈ।
MLA ਸਾਹਿਬ ਵੱਲੋਂ?
ਹਾਂਜੀ, MLA ਸਾਹਿਬ ਵੱਲੋਂ।
ਤੁਹਾਡਾ ਕੌਣ ਕੌਣ ਚੱਲਾ ਹੈ?
ਅਸੀਂ ਦੋਨੋਂ ਜੀ ਚੱਲੇ।